ਸ਼ੋਭਾਇਮਾਨ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ। ਸਾਰੀਆਂ ਵਿਚਾਰਾਂ ਤੋਂ ਪਹਿਲਾਂ ਦੋਵੇਂ ਹੱਥ ਜੋੜ ਕੇ ਪਿਆਰ ਅਦਬ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਕਿਰਪਾ ਹੋਈ ਹੈ। ਮਿੱਠੀ ਬਾਣੀ, ਅੰਮ੍ਰਿਤਮਈ ਬਾਣੀ ਸ੍ਰੀ ਹੁਕਮਨਾਮਾ ਸਾਹਿਬ ਦੇ ਰੂਪ ਅੰਦਰ ਅਸੀਂ ਸਰਵਣ ਕੀਤੀ ਹੈ। ਸਤਿਗੁਰੂ ਦਾ ਪਾਵਨ ਸ੍ਰੀ ਮੁਖਵਾਕ ਅੱਜ ਦਾ ਧਨਾਸਰੀ ਰਾਗ ਅੰਦਰ ਹੈ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਗੁਰੂ ਨਾਨਕ ਜੋਤ ਦੇ ਪੰਜਵੇਂ ਵਾਰ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਅੱਜ ਬਾਣੀ ਹੈ। ਅੱਠਵੇਂ ਘਰ ਵਿੱਚ ਗਾਉਣ ਦਾ ਸਾਨੂੰ ਉਪਦੇਸ਼ ਹੈ, ਉਚਾਰਨ ਕੀਤੀ ਹੋਈ ਹੈ ਤੇ ਦੋ ਪਦਾਂ ਦੋ ਬੰਦਾਂ ਵਾਲੀ ਬਾਣੀ ਹੈ। ਸਤਿਗੁਰੂ ਜੀ ਉਚਾਰਨ ਕਰਦੇ ਹਨ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਮੰਗਲਾ ਚਰਨ ਦੇ ਵਿੱਚ ਉਚਾਰਨ ਕਰਦੇ, ਇੱਕ ਓੰਕਾਰ, ਇੱਕ ਪਰਮਾਤਮਾ ਓੰਕਾਰ ਉਹਦੀ ਰਚਨਾ। ਸਤਿਗੁਰ ਪ੍ਰਸਾਦ, ਸਤਿਗੁਰੂ ਦੀ ਕਿਰਪਾ ਨਾਲ ਜਦੋਂ ਸਤਿਗੁਰੂ ਸਾਡੇ ਤੇ ਤਰੁੱਠਦਾ ਹੈ, ਰਹਿਮਤ ਕਰਦਾ ਤੇ ਫਿਰ ਉਹਦੇ ਨਾਲ ਜੁੜਿਆ ਜਾਂਦਾ ਹੈ। ਅੱਗੇ Gurbani ਉਚਾਰਨ ਕਰਦੇ ਹਨ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸਮਾਲੇ। ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਸਤਿਗੁਰੂ ਪੰਚਮ ਪਾਤਸ਼ਾਹ ਜੀ ਪਹਿਲੀ ਪੰਕਤੀ ਦੇ ਵਿੱਚ ਉਚਾਰਨ ਕਰਦੇ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਪਹਿਲਾ ਬਚਨ ਸਾਨੂੰ ਕਰਦੇ ਵੀ ਪਰਮਾਤਮਾ ਨੂੰ ਸਿਮਰੋ, ਉਹਦਾ ਸਿਮਰਨ ਕਰੋ। ਫਿਰ ਸਾਡੇ ਮਨ ਵਿੱਚ ਖਿਆਲ ਆਉਣਾ ਜੀ ਉਹਦਾ ਸਿਮਰਨ ਕੀਤਿਆਂ ਹੋਣਾ ਕੀ ਹੈ? ਉਹਦਾ ਸਿਮਰਨ ਕੀਤਿਆਂ, ਉਹਨੂੰ ਵਾਰ-ਵਾਰ ਚੇਤੇ ਕੀਤਿਆਂ, ਉਹਦਾ ਵਾਰ-ਵਾਰ ਰਸਨਾ ਨਾਲ ਨਾਮ ਲਿਆਂ ਕੀ ਹੋਣਾ ਹੈ? ਸਤਿਗੁਰੂ ਪੰਚਮ ਪਾਤਸ਼ਾਹ ਜੀ ਅਗਲਾ ਬਚਨ ਕਰਦੇ ਆ, ਸਿਮਰ ਸਿਮਰ ਕੇ ਉਹਨੂੰ ਕੀ ਹੋਣਾ ਹੈ? ਸੁੱਖ ਮਿਲਣੇ ਹਨ, ਸ਼ਾਂਤੀ ਮਿਲਣੀ, ਆਨੰਦ ਮਿਲਣਾ ਹੈ। ਜਿੰਨਾ ਸੁੱਖਾਂ ਦੇ ਵਾਸਤੇ ਬੰਦਾ ਦਿਨ ਰਾਤ ਭੱਜਦਾ ਦੌੜਦਾ ਨਾ, ਸਾਡਾ ਸਭ ਦਾ ਸੁਭਾਅ ਹੁੰਦਾ ਦੁਨੀਆ ਦਾ। ਸਤਿਗੁਰੂ ਜੀ ਕਹਿੰਦੇ ਉਹ ਸੁੱਖ ਸ਼ਾਂਤੀ ਭਾਵੇਂ ਚੌਵੀ ਘੰਟੇ ਬੰਦਾ ਭੱਜਦਾ ਦੌੜਦਾ ਰਹੇ ਉਹ ਨਹੀਂ ਮਿਲਦੀ। ਹਾਂ, ਜੇਕਰ ਤੂੰ ਨਾਮ ਜਪੇਂਗਾ, ਸਿਮਰਨ ਕਰੇਂਗਾ, ਐਸਾ ਆਨੰਦ, ਐਸੀ ਸ਼ਾਂਤੀ ਮਿਲਣੀ ਹੈ, ਤੂੰ ਸੱਚੀ ਸੁਖੀ ਹੋ ਜਾਣਾ ਹੈ, ਸੱਚੀ ਤੈਨੂੰ ਸ਼ਾਂਤੀ ਆਨੰਦ ਮਿਲ ਜਾਣਾ ਹੈ। ਸਿਮਰੋ, ਸਤਿਗੁਰੂ ਜੀ ਇਸ ਕਰਕੇ ਕਹਿੰਦੇ ਉਸ ਪਰਮਾਤਮਾ ਨੂੰ ਸਿਮਰੋ। ਸਿਮਰ ਸਿਮਰ ਸੁਖ ਪਾਵੋ, ਸਿਮਰ ਸਿਮਰ ਕੇ ਸਤਿਗੁਰੂ ਜੀ ਕਹਿੰਦੇ ਸੁੱਖ ਮਿਲਦੇ ਆ, ਸੁੱਖ ਪ੍ਰਾਪਤ ਹੁੰਦੇ ਆ। ਇਸ ਕਰਕੇ ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਸਾਸ ਸਾਸ ਸਮਾਲੇ, ਸਾਹ ਸਾਹ ਕਰਕੇ ਜਿਹੜਾ ਸਾਹ ਆਉਂਦਾ ਹੈ, ਜਾਂਦਾ ਹੈ, ਆਉਂਦਾ ਹੈ, ਜਾਂਦਾ ਹੈ, ਇਹਨਾਂ ਸਵਾਸਾਂ ਨਾਲ ਸਤਿਗੁਰੂ ਜੀ ਕਹਿੰਦੇ ਪਰਮੇਸ਼ਰ ਨੂੰ ਯਾਦ ਰੱਖਿਆ ਕਰ ਤੇ ਸਾਹ ਵੀ ਸੰਭਾਲੇ ਜਾਂਦੇ। ਫਿਰ ਸੰਭਾਲ ਲੈਂਦੇ ਹਾਂ ਨਾ ਆਪਾਂ, ਕੀਮਤੀ ਵਸਤੂਆਂ ਸਾਂਭ ਕੇ ਰੱਖਦੇ ਹਾਂ। ਕੋਈ ਗਹਿਣਾ ਹੋਵੇ, ਬੀਬੀਆਂ ਦਾ ਸੁਭਾਅ ਹੁੰਦਾ ਸਾਂਭ ਸਾਂਭ ਕੇ ਅਲਮਾਰੀਆਂ ਵਿੱਚ ਰੱਖਿਆ ਜਾਂਦਾ ਹੈ, ਡੂੰਘੇ ਤੋਂ ਡੂੰਘਾ ਕਰਕੇ ਧਨ ਪੈਸਾ ਰੱਖਿਆ ਜਾਂਦਾ ਹੈ ਵੀ ਕਿਤੇ ਚੋਰ ਚੁਰਾ ਨਾ ਲਵੇ ਕੋਈ, ਕਿਤੇ ਕੋਈ ਚੁੱਕ ਕੇ ਨਾ ਲੈ ਜਾਵੇ, ਸਾਂਭ ਕੇ ਰੱਖੇ ਜਾਂਦੇ ਨਾ। ਜਿਹੜੀ ਮਹਿੰਗੀ ਵਸਤੂ ਹੋਵੇ ਉਹਨੂੰ ਅਸੀਂ ਘਰਾਂ ਵਿੱਚ ਸਾਂਭ ਕੇ ਰੱਖਦੇ ਹਾਂ ਵੀ ਵਾਰ-ਵਾਰ ਨਹੀਂ ਬਣਦੀ ਏ। ਤੇ ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਸਵਾਸ ਵੀ ਤੈਨੂੰ ਵਾਰ-ਵਾਰ ਨਹੀਂ ਮਿਲਣੇ, ਇੱਕ ਵਾਰ ਹੀ ਮਿਲੇ ਆ। ਸਵਾਸਾਂ ਦੀ ਪੂੰਜੀ ਜਿੰਨੀ ਮਿਲੀ ਇੱਕ ਵਾਰ ਮਿਲੀ ਤੇ ਘਟਦੇ ਜਾ ਰਹੇ ਆ। ਤੇ ਸਤਿਗੁਰੂ ਜੀ ਕਹਿੰਦੇ ਜਿਵੇਂ ਤੂੰ ਘਰ ਵਿੱਚ ਮਹਿੰਗੀਆਂ ਵਸਤੂਆਂ ਸਾਂਭ ਸਾਂਭ ਕੇ ਰੱਖਦਾ ਹੈ, ਉਸੇ ਤਰ੍ਹਾਂ ਇਹਨਾਂ ਸਵਾਸਾਂ ਨੂੰ ਵੀ ਸਾਂਭ ਲਿਆ ਕਰ। ਸਾਂਭੇ ਕਿਵੇਂ ਜਾਂਦੇ? ਉਹਨੂੰ ਸਿਮਰ ਕੇ ਪਰਮਾਤਮਾ ਨੂੰ। ਜਿਹੜਾ ਸਵਾਸ ਅੰਦਰ ਗਿਆ ਵਾਹਿਗੁਰੂ ਦਾ ਨਾਮ ਲੈ ਕੇ, ਜਿਹੜਾ ਸਵਾਸ ਬਾਹਰ ਆਇਆ ਪਿਆਰੇ ਪਰਮੇਸ਼ਰ ਦੇ ਸਿਮਰਨ ਵਿੱਚ, ਉਹਦੀ ਯਾਦ ਵਿੱਚ, ਤੇ ਫਿਰ ਉਹ ਸਵਾਸ ਸਫਲਾ ਹੋ ਗਿਆ। ਗੱਲਾਂ ਬਾਤਾਂ ਕਰਕੇ ਜਿਹੜਾ ਸਵਾਸ ਲੰਘਿਆ ਉਹ ਸਫਲਾ ਨਹੀਂ, ਉਹ ਜਾਈ ਚਲਾ ਗਿਆ, ਉਹਦਾ ਸਾਨੂੰ ਲੇਖਾ ਦੇਣਾ ਪੈਣਾ। ਪਰ ਜਿਹੜਾ ਸਵਾਸ ਨਾਮ ਜਪ ਕੇ ਲੰਘਿਆ ਉਹ ਸੰਭਾਲਿਆ ਗਿਆ, ਉਹ ਸਫਲਾ ਹੋ ਗਿਆ, ਉਹ ਗੁਰੂ ਦੇ ਖਜ਼ਾਨੇ ਵਿੱਚ ਪੈ ਗਿਆ। ਉਹ ਗੁਰੂ ਨਾਨਕ ਦੀ ਵਹੀ ਵਿੱਚ ਲਿਖਿਆ ਗਿਆ ਵੀ ਇੰਨੇ ਸਵਾਸ ਇਹਨੇ ਸਿਮਰਨ ਕਰਕੇ ਸਫਲੇ ਕੀਤੇ ਆ, ਇੰਨਾ ਸਮਾਂ ਇਹਨੇ ਲਾ ਕੇ ਸਾਧ ਸੰਗਤ ਕੀਤੀ ਆ, ਇੰਨਾ ਸਮਾਂ ਇੰਨੇ ਸਵਾਸ ਇਹਨੇ ਸਿਮਰਨ ਕੀਤਾ। ਸਤਿਗੁਰੂ ਜੀ ਕਹਿੰਦੇ ਇਸ ਤਰ੍ਹਾਂ ਸਵਾਸ ਸੰਭਾਲੇ ਜਾਂਦੇ ਆ, ਸਾਸ ਸਾਸ ਸੰਭਾਲੇ। ਸਤਿਗੁਰੂ ਜੀ ਕਹਿੰਦੇ ਸੰਭਾਲਿਆ ਕਰ ਇਹਨਾਂ ਨੂੰ। ਕੀ ਹੋਣਾ ਫਿਰ, ਕਿਰਪਾ ਕੀ ਹੋਣੀ ਹੈ, ਇੱਥੇ ਵੀ ਸੁਖੀ ਵਸਾਂਗੇ ਤੇ ਅੱਗੇ ਪਰਲੋਕ ਵਿੱਚ ਵੀ ਥਾਂ ਮਿਲ ਜਾਣੀ ਸਾਨੂੰ ਸੱਚਖੰਡ ਵਿੱਚ। ਸਤਿਗੁਰੂ ਜੀ ਅਗਲਾ ਬਚਨ ਉਚਾਰਨ ਕਰਦੇ ਹਨ, ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਸਤਿਗੁਰੂ ਜੀ ਕਹਿੰਦੇ ਜਦੋਂ ਨਾਮ ਜਪਾਂਗੇ, ਇੱਥੇ ਜਿੱਥੇ ਸਾਡਾ ਪਰਿਵਾਰ ਰਹਿੰਦਾ ਨਾ, ਜਿਹੜੇ ਘਰ ਵਿੱਚ, ਉਹ ਘਰ ਵੀ ਸੁਖੀ ਰਹੂ। ਆਪਾਂ ਦੇਖੇ ਹੋਣੇ ਜਿਹੜੇ ਪਰਿਵਾਰ ਨਾਮ ਜਪਦੇ, ਅੰਮ੍ਰਿਤ ਵੇਲਾ ਸਾਂਭਦੇ ਆ, ਗੁਰੂ ਦੇ ਲੜ ਲੱਗੇ ਆ, ਅੰਦਰੋਂ ਬਾਹਰੋਂ ਇੱਕ ਹੋ ਕੇ ਸੱਚੇ ਪਰਮੇਸ਼ਰ ਦੇ ਨਾਲ ਜੁੜ ਗਏ ਨਾ ਜਿਹੜੇ, ਉਹ ਪਰਿਵਾਰਾਂ ਦੇ ਵਿੱਚ ਥਵਾਕ ਰਹਿੰਦਾ ਹੈ, ਪਿਆਰ ਰਹਿੰਦਾ ਹੈ। ਬਿਮਾਰੀ ਸ਼ਮਾਰੀ ਉਹਨਾਂ ਦੇ ਘਰਾਂ ਵਿੱਚ ਨਹੀਂ ਆਉਂਦੀ, ਕਿਉਂਕਿ ਗੁਰੂ ਆਪ ਸਹਾਇਤਾ ਕਰਦਾ ਉਹਨਾਂ ਦੀ, ਕਿਰਪਾ ਕਰਦਾ। ਸਤਿਗੁਰੂ ਜੀ ਕਹਿੰਦੇ ਇਸ ਲੋਕ ਵਿੱਚ ਵੀ, ਇਸ ਦੁਨੀਆ ਵਿੱਚ ਵੀ ਪਰਮੇਸ਼ਰ ਦਾ ਨਾਮ ਸਹਾਈ ਹੁੰਦਾ ਹੈ, ਹਰ ਥਾਂ ਤੇ ਜਿੱਥੇ ਵੀ ਤੈਨੂੰ ਲੋੜ ਪਵੇ। ਇਹ ਲੋਕ ਪਰਲੋਕ ਤੇ ਅੱਗੇ ਪਰਲੋਕ ਵਿੱਚ ਜਿੱਥੇ ਇਕੱਲੀ ਆਤਮਾ ਜਾਂਦੀ ਹੈ, ਸਰੀਰ ਇੱਥੇ ਰਹਿ ਜਾਂਦਾ ਹੈ। ਜਿੱਥੇ ਇਕੱਲੇ ਅਸੀਂ ਜਾਣਾ, ਪਰਿਵਾਰ ਨੇ ਵੀ ਨਹੀਂ ਜਾਣਾ ਨਾਲ। ਜਿੱਥੇ ਇਕੱਲੇ ਸਾਡੇ ਨਾਲ ਹਿਸਾਬ ਕਿਤਾਬ ਹੋਣੇ ਆ, ਕਿਸੇ ਹੋਰ ਨੇ ਨਾਲ ਨਹੀਂ ਖੜਨਾ। ਸਤਿਗੁਰੂ ਜੀ ਕਹਿੰਦੇ ਉੱਥੇ ਵੀ ਇਹ ਲੋਕ, ਇਹ ਲੋਕ ਪਰਲੋਕ ਜਿੱਥੇ ਅਸੀਂ ਜਾਣਾ ਬਾਅਦ ਵਿੱਚ, ਸੰਗ ਸਹਾਈ, ਸਤਿਗੁਰੂ ਜੀ ਕਹਿੰਦੇ ਉਹ ਪਰਮੇਸ਼ਰ ਸੰਗ ਸਹਾਈ ਹੁੰਦਾ ਹੈ। ਜਤ ਕਤ ਜਿੱਥੇ ਕਿੱਥੇ ਵੀ ਤੈਨੂੰ ਲੋੜ ਪਵੇ, ਜਤ ਕਤ ਮੋਹਿ ਰਖਵਾਲੇ, ਜਿੱਥੇ ਵੀ ਤੈਨੂੰ ਸਹਾਇਤਾ ਦੀ ਲੋੜ ਪਵੇ ਨਾ, ਇੱਥੇ ਵੀ ਤੇ ਅੱਗੇ ਵੀ ਪਰਲੋਕ ਵਿੱਚ, ਸਤਿਗੁਰੂ ਜੀ ਕਹਿੰਦੇ ਉੱਥੇ ਹੀ ਤੇਰੇ ਨਾਲ ਪਰਮੇਸ਼ਰ ਨੇ ਆ ਕੇ ਖੜ ਜਾਣਾ ਹੈ। ਅਸਲ ਮਦਦਗਾਰ ਪਰਮੇਸ਼ਰ ਦਾ ਨਾਮ ਹੈ, ਕਿਉਂਕਿ ਗੁਰੂ ਦਾ ਬਚਨ, ਗੁਰੂ ਦੀ ਬਾਣੀ, ਗੁਰੂ ਦਾ ਨਾਮ ਰੂਹ ਦੇ ਨਾਲ ਵਸਦਾ ਹੈ। ਆਤਮਾ ਦੇ ਨਾਲ ਪਰਮੇਸ਼ਰ ਦਾ ਨਾਮ, ਪਰਮਾਤਮਾ ਦਾ ਨਾਮ ਵਸਦਾ ਹੈ। ਇਸ ਕਰਕੇ ਆ ਸਰੀਰ ਖਤਮ ਹੋਇਆ, ਸਤਿਗੁਰੂ ਦੇ ਨਾਮ ਨੇ ਖਤਮ ਨਹੀਂ ਹੋਣਾ, ਉਹਨੇ ਸਾਡੇ ਆਤਮਾ ਦੇ ਨਾਲ ਸਹਾਈ ਹੋਣਾ ਹੈ, ਜੀ ਦੇ ਨਾਲ। ਸਤਿਗੁਰੂ ਅਗਲਾ ਬਚਨ ਕਹਿੰਦੇ ਆ ਨਾ, ਗੁਰ ਕਾ ਬਚਨ ਬਸੈ ਜੀ ਨਾਲੇ। ਗੁਰੂ ਦਾ ਬਚਨ, ਗੁਰੂ ਦੀ ਬਾਣੀ, ਗੁਰੂ ਦਾ ਸ਼ਬਦ ਜੀ ਨਾਲ ਸਹਾਇਤਾ ਕਰਦਾ ਹੈ, ਆਤਮਾ ਨਾਲ। ਸਾਡੇ ਜਿਹੜਾ ਸਾਡੀ ਬੋਲੀ ਬੋਲ ਰਿਹਾ ਨਾ, ਇਹ ਜੀ ਬੋਲ ਰਿਹਾ ਹੈ। ਜੀਭ ਦਾ ਤਾਂ ਇੰਨਾ ਕੁ ਕੰਮ ਹੈ ਵੀ ਉਹਨੇ ਸ਼ਬਦ ਬਣਾ ਕੇ ਬਾਹਰ ਕੱਢ ਦੇਣਾ ਹੈ। ਕੰਨਾਂ ਦਾ ਕੰਮ ਹੈ ਸੁਣਨਾ, ਪਰ ਸੁਣ ਆਤਮਾ ਰਹੀ ਹੈ, ਬੋਲ ਆਤਮਾ ਰਹੀ ਹੈ, ਦੇਖ ਆਤਮਾ ਰਹੀ ਹੈ। ਤਾਂ ਹੀ ਤਾਂ ਜਦੋਂ ਬੰਦਾ ਸਰੀਰ ਛੱਡ ਜਾਂਦਾ ਹੈ, ਆਪਾਂ ਦੇਖਦੇ ਹਾਂ ਕੰਨ ਵੀ ਉਹੀ ਹੁੰਦੇ ਆ, ਜੀਭ ਵੀ ਉਹੀ ਹੁੰਦੀ, ਅੱਖਾਂ ਵੀ ਉਹੀ ਹੁੰਦੀਆਂ, ਸਾਰਾ ਸਰੀਰ ਉਹੀ ਹੁੰਦਾ ਨਾ। ਫਿਰ ਉਹ ਬੋਲਦੇ ਕਿਉਂ ਨਹੀਂ? ਜੀਭ ਬੋਲਦੀ ਨਹੀਂ, ਕੰਨ ਸੁਣਦੇ ਨਹੀਂ, ਅੱਖਾਂ ਦੇਖਦੀਆਂ ਨਹੀਂ, ਕਿਉਂਕਿ ਵਿੱਚ ਸੁਣਨ ਵਾਲਾ, ਦੇਖਣ ਵਾਲਾ, ਬੋਲਣ ਵਾਲਾ ਕੋਈ ਹੋਰ ਹੈ। ਤੇ ਸਤਿਗੁਰੂ ਜੀ ਕਹਿੰਦੇ ਆ ਗੁਰੂ ਦਾ ਬਚਨ, ਗੁਰੂ ਦੀ ਬਾਣੀ ਵੀ ਉਹਦੇ ਨਾਲ ਹੀ ਸਹਾਇਤਾ ਕਰਦੀ ਹੈ, ਉਹਦੇ ਨਾਲ ਹੀ ਵਸਦੀ ਹੈ। ਗੁਰ ਕਾ ਬਚਨ ਬਸੈ ਜੀ ਨਾਲੇ, ਜੀ ਆਤਮਾ ਨਾਲ ਵਸਦਾ ਗੁਰੂ ਦਾ ਸ਼ਬਦ। ਅਗਲਾ ਬਚਨ ਕਹਿੰਦੇ ਹਨ ਕਿਰਪਾ ਕੀ ਹੁੰਦੀ ਹੈ? ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ ਪਾਹੇ ਨ ਸਕੈ ਜਾਲੇ। ਕਹਿੰਦੇ ਗੁਰੂ ਦੇ ਸ਼ਬਦ ਨੂੰ ਜਲ ਡੋਬ ਨਹੀਂ ਸਕਦਾ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਚੋਰ ਚੁਰਾ ਨਹੀਂ ਸਕਦਾ, ਕੋਈ ਸਾਡੇ ਤੋਂ ਖੋਹ ਵੀ ਨਹੀਂ ਸਕਦਾ, ਠੱਗੀ ਨਹੀਂ ਮਾਰ ਸਕਦਾ। ਪਰਮੇਸ਼ਰ ਦਾ ਨਾਮ ਜਿੰਨਾ ਅਸੀਂ ਜਪਿਆ ਓਨਾ ਸਾਨੂੰ ਹੀ ਸਹਾਈ ਹੋਣਾ ਹੈ, ਕੋਈ ਲੁੱਟ ਨਹੀਂ ਸਕਦਾ। ਹਾਂ, ਦੁਨੀਆ ਦਾ ਪੈਸਾ ਧਨ ਇਕੱਠਾ ਕੀਤਾ, ਸਾਡੇ ਤੋਂ ਠੱਗੀ ਵੀ ਵੱਜ ਜਾਂਦੀ ਹੈ, ਸਾਨੂੰ ਲੁੱਟ ਕੇ ਲੈ ਜਾਂਦਾ ਕੋਈ, ਸਾਡੇ ਨਾਲ ਬੇਈਮਾਨੀ ਵੀ ਹੋ ਜਾਂਦੀ ਹੈ। ਆਪਾਂ ਦੇਖਿਆ ਨਾ, ਕੰਗਾਲ ਹੋ ਜਾਂਦੇ ਆ ਬੰਦੇ, ਕਰੋੜਾਂਪਤੀ ਬੰਦੇ, ਐਸਾ ਘਾਟਾ ਲੱਗਦਾ ਕੱਖਾਂ ਨਾਲੋਂ ਹੌਲੇ ਹੋ ਜਾਂਦੇ ਆ। ਤੇ ਸਤਿਗੁਰੂ ਜੀ ਕਹਿੰਦੇ ਗੁਰੂ ਦੇ ਨਾਮ ਦਾ ਧਨ ਜਿੰਨਾ ਵੀ ਤੂੰ ਜੋੜਿਆ, ਜਿੰਨਾ ਵੀ ਇਕੱਠਾ ਕੀਤਾ, ਤੇਰੇ ਤੋਂ ਕੋਈ ਖੋਹ ਨਹੀਂ ਸਕਦਾ। ਅਗਲਾ ਬਚਨ ਕਹਿੰਦੇ ਆ ਭਾਹੇ ਨਾ ਸਾਕੈ ਜਾਲੇ। ਭਾਹੇ ਕਹਿੰਦੇ ਅੱਗ ਨੂੰ, ਕਹਿੰਦੇ ਅੱਗ ਇਹਨੂੰ ਸਾੜ ਨਹੀਂ ਸਕਦੀ। ਹਾਂ, ਦੁਨੀਆ ਦਾ ਤੂੰ ਗਹਿਣਾ ਗੱਟਾ ਪਾਇਆ ਹੈ, ਸਰੀਰ ਤੇ ਕਿੰਨੇ ਵੀ ਹਾਰ ਸ਼ਿੰਗਾਰ ਕੀਤੇ, ਇੱਥੇ ਹੀ ਸੜ ਜਾਣੇ ਅਗਨ ਵਿੱਚ। ਆਪਾਂ ਦੇਖਦੇ ਹਾਂ ਜਦੋਂ ਅਗਨ ਭੇਟ ਬੰਦੇ ਨੂੰ ਕੀਤਾ ਜਾਂਦਾ ਹੈ ਤੇ ਸਾਰਾ ਕੁਝ ਇੱਥੇ ਸਵਾਹ ਹੋ ਜਾਂਦਾ ਹੈ। ਪਰ ਸਤਿਗੁਰੂ ਜੀ ਕਹਿੰਦੇ ਗੁਰੂ ਦਾ ਸ਼ਬਦ ਜਦੋਂ ਰੂਹ ਦਾ ਹੀ ਸਹਾਈ ਬਣ ਗਿਆ, ਫਿਰ ਜਦੋਂ ਰੂਹ ਨਿਕਲ ਕੇ ਗਈ ਉਦੋਂ ਨਾਲ ਪਰਮੇਸ਼ਰ ਦਾ ਨਾਮ ਸਹਾਈ ਹੋ ਜਾਂਦਾ, ਅੱਗ ਵੀ ਸਾੜ ਨਹੀਂ ਸਕਦੀ, ਅੱਗ ਵੀ ਕੁਝ ਵਿਗਾੜ ਨਹੀਂ ਸਕਦੀ। ਅੱਗੇ ਰਹਾਉ ਉਚਾਰਨ ਕਰਦੇ ਹਨ ਅਤੇ ਸਾਨੂੰ ਉਦਾਹਰਨ ਲੈ ਕੇ ਸਮਝਾਉਂਦੇ ਨੇ ਵੀ ਕਿਵੇਂ ਪਰਮੇਸ਼ਰ ਦਾ ਨਾਮ ਸਾਡੇ ਰੂਹ ਦਾ ਸਹਾਈ ਹੁੰਦਾ ਹੈ। ਅਗਲਾ ਬਚਨ ਕਹਿੰਦੇ ਹਨ, ਨਿਰਧਨ ਕੋ ਧਨ ਅੰਧਲੇ ਕੋ ਟਿਕ ਮਾਤ ਦੂਧ ਜੈਸੇ ਬਾਲੇ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਨਿਰਧਨ ਬੰਦਾ ਹੋਵੇ ਨਾ, ਨਿਰਧਨ ਕਹਿੰਦੇ ਜਿਹਦੇ ਕੋਲ ਧਨ ਨਹੀਂ, ਜਿਹਦੇ ਕੋਲ ਦੁਨਿਆਵੀ ਤੌਰ ਤੇ ਗਰੀਬੀ ਹੈ। ਹੁਣ ਜਿਹੜਾ ਭੁੱਖਾ ਹੈ ਵਿਚਾਰਾ, ਉਹਨੂੰ ਰੋਟੀ ਦੀ ਆਸ ਹੈ ਸ਼ਾਮ ਨੂੰ ਵੀ ਕਿੱਥੋਂ ਰੋਟੀ ਖਾਊਂ, ਕਿਤੇ ਉਹਨੂੰ ਕਿਤੇ ਦੋ ਪੈਸੇ ਮਿਲ ਜਾਣ ਤੇ ਉਹਨੂੰ ਬੜਾ ਸਹਾਰਾ ਲੱਗ ਜਾਂਦਾ ਵੀ ਅਗਲਾ ਸ਼ਾਮ ਦਾ ਇੰਤਜ਼ਾਮ ਹੋ ਗਿਆ, ਕੱਲ੍ਹ ਦਾ ਇੰਤਜ਼ਾਮ ਹੋ ਗਿਆ, ਕੋਈ ਘਰ ਦੇ ਵਿੱਚ ਸੌਦੇ ਪੱਤੇ ਦਾ ਇੰਤਜ਼ਾਮ ਹੋ ਗਿਆ, ਉਹਨੂੰ ਸਹਾਰਾ ਮਿਲ ਗਿਆ ਨਾ, ਧਨ ਨੇ ਸਹਾਰਾ ਕਰਤਾ, ਕਿਉਂਕਿ ਉਹਦਾ ਪੇਟ ਭੁੱਖਾ ਸੀ, ਨਿਰਧਨ ਸੀ, ਗਰੀਬ ਸੀ। ਜੇ ਕੋਈ ਦੋ ਰੁਪਈਏ ਆ ਗਏ ਤੇ ਉਹਨੂੰ ਆਸ ਹੋ ਗਈ ਵੀ ਠੀਕ ਹੈ, ਚਲੋ ਸ਼ਾਮ ਦੀ ਰੋਟੀ ਦਾ ਪ੍ਰਬੰਧ ਹੋ ਗਿਆ, ਸਹਾਰਾ ਮਿਲ ਗਿਆ ਉਹਨੂੰ ਮਾਇਆ ਦਾ, ਧਨ ਦਾ। ਜਿਵੇਂ ਕਹਿੰਦੇ ਨਿਰਧਨ ਬੰਦੇ ਨੂੰ ਧਨ ਸਹਾਰਾ ਦੇ ਦਿੰਦਾ ਹੈ। ਅਗਲਾ ਬਚਨ ਕਹਿੰਦੇ ਅੰਧਲੇ ਕੋ ਟਿਕ, ਟਿਕ ਕਹਿੰਦੇ ਆ ਖੜਕੇ ਨੂੰ, ਟਿਕ ਸੋਟੀ ਨੂੰ ਵੀ ਕਹਿ ਦਿੰਦੇ ਆ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਅੰਧਲਾ ਬੰਦਾ ਹੋਵੇ ਜਾਂ ਤਾਂ ਉਹ ਆਵਾਜ਼ ਦੇ ਸਹਾਰੇ ਤੁਰਦਾ ਤੇ ਜਾਂ ਉਹ ਸੋਟੀ ਦੇ ਸਹਾਰੇ ਤੁਰਦਾ ਹੈ। ਅੰਧਲੇ ਬੰਦੇ ਨੂੰ ਦਿਸਦਾ ਕੁਝ ਨਹੀਂ, ਉਹਨੂੰ ਕੋਈ ਆਵਾਜ਼ ਮਾਰੇ ਤੇ ਉਧਰ ਨੂੰ ਉਹ ਆਵਾਜ਼ ਦਾ ਇਸ਼ਾਰਾ ਸਮਝ ਕੇ ਤੁਰ ਪੈਂਦਾ। ਜਿਵੇਂ ਅੰਧਲੇ ਬੰਦੇ ਵਾਸਤੇ ਆਵਾਜ਼ ਸਹਾਰਾ ਹੈ ਨਾ, ਅੰਧਲੇ ਬੰਦੇ ਨੂੰ ਆਵਾਜ਼ ਹੀ ਸਹਾਇਤਾ ਕਰਦੀ ਉਹਦੀ, ਅੰਧਲੇ ਨੂੰ ਦਿਸਦਾ ਕੁਝ ਨਹੀਂ। ਅੰਧਲੇ ਕੋ ਟਿਕ। ਤੀਸਰਾ ਅਗਲਾ ਬਚਨ ਉਦਾਹਰਣ ਦੇ ਕੇ ਸਾਨੂੰ ਸਮਝਾਉਂਦੇ, ਕਹਿੰਦੇ ਮਾਤ ਦੂਧ ਜੈਸੇ ਬਾਲੇ। ਹੁਣ ਬੱਚੇ ਦਾ ਜਨਮ ਹੋਇਆ, ਉਹ ਖਾ ਪੀ ਤਾਂ ਕੁਝ ਨਹੀਂ ਸਕਦਾ, ਕੇਵਲ ਤੇ ਕੇਵਲ ਮਾਤਾ ਦੇ ਦੁੱਧ ਦੇ ਸਹਾਰੇ ਤੇ ਉਹ ਜਿਉਂਦਾ ਹੈ। ਆਪਾਂ ਦੇਖਦੇ ਹਾਂ ਨਾ ਬੱਚੇ ਨੂੰ ਆਪਾਂ ਜਿਹਨੇ ਜਨਮ ਲਿਆ ਉਹਨੂੰ ਕੁਝ ਨਹੀਂ ਦੇ ਸਕਦੇ, ਕੁਝ ਨਹੀਂ ਖਵਾ ਸਕਦੇ, ਕੇਵਲ ਤੇ ਕੇਵਲ ਮਾਤਾ ਦਾ ਦੁੱਧ ਪੀ ਕੇ ਉਹ ਜਿਉਂਦਾ ਹੈ, ਉਹਨੂੰ ਸਹਾਰਾ ਮਾਤਾ ਦੇ ਦੁੱਧ ਦਾ ਹੀ ਹੈ। ਜਿਵੇਂ ਨਿਰਧਨ ਬੰਦੇ ਨੂੰ ਧਨ ਦਾ ਸਹਾਰਾ ਮਿਲ ਜਾਂਦਾ ਹੈ, ਅੰਧਲੇ ਬੰਦੇ ਨੂੰ ਇੱਕ ਆਵਾਜ਼ ਦਾ ਸਹਾਰਾ ਮਿਲ ਜਾਂਦਾ ਹੈ। ਬੱਚੇ ਨੂੰ ਮਾਤਾ ਦੇ ਦੁੱਧ ਦੇ ਸਹਾਰੇ ਦੀ ਲੋੜ ਹੁੰਦੀ ਹੈ। ਮਾਤ ਦੂਧ ਜੈਸੇ ਬਾਲੇ, ਬਾਲੇ ਦਾ ਅਰਥ ਹੈ ਬੱਚੇ ਨੂੰ। ਕਿਵੇਂ ਕਹਿੰਦੇ ਜਿਵੇਂ ਬੱਚੇ ਨੂੰ ਮਾਤਾ ਦੇ ਦੁੱਧ ਦਾ ਸਹਾਰਾ ਦਿੰਦਾ ਹੈ, ਮਾਤਾ ਦੇ ਦੁੱਧ ਦੀ ਉਹਨੂੰ ਜੀਵਨ ਖੁਰਾਕ ਮਿਲਦੀ ਹੈ। ਤੇ ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਆ, ਐ ਬੰਦੇ, ਐ ਮਨੁੱਖ, ਤੇਰੇ ਵਾਸਤੇ ਵੀ ਕੇਵਲ ਤੇ ਕੇਵਲ ਪਰਮੇਸ਼ਰ ਦੇ ਨਾਮ ਦਾ ਹੀ ਸਹਾਰਾ ਹੈ, ਤੈਨੂੰ ਉਹ ਨਾਮ ਹੀ ਸਹਾਰਾ ਦੇ ਸਕਦਾ। ਨਿਰਧਨ ਬੰਦੇ ਨੂੰ ਧਨ ਤੋਂ ਬਿਨਾਂ ਹੋਰ ਕੋਈ ਆਸ ਨਹੀਂ, ਅੰਧੇ ਬੰਦੇ ਨੂੰ ਆਵਾਜ਼ ਤੋਂ ਬਿਨਾਂ ਹੋਰ ਕੋਈ ਆਸ ਨਹੀਂ, ਮਾਤਾ ਦੇ ਬੱਚੇ ਨੂੰ, ਨਵੇਂ ਜਨਮੇ ਬੱਚੇ ਨੂੰ ਦੁੱਧ ਤੋਂ ਬਿਨਾਂ ਹੋਰ ਕੋਈ ਸਹਾਰਾ ਨਹੀਂ, ਭਾਵੇਂ ਛੱਤੀ ਪ੍ਰਕਾਰ ਦੇ ਭੋਜਨ ਰੱਖ ਦਿਓ ਉਹਦੇ ਮੂਹਰੇ, ਬੱਚੇ ਨੂੰ ਤਾਂ ਖਵਾ ਹੀ ਨਹੀਂ ਕੋਈ ਸਕਦੇ, ਕਿਉਂਕਿ ਉਹ ਬੱਚਾ ਦੁੱਧ ਦੇ ਸਹਾਰੇ। ਇਸੇ ਤਰ੍ਹਾਂ ਸਤਿਗੁਰੂ ਜੀ ਅਗਲਾ ਬਚਨ ਕਹਿੰਦੇ ਹਨ, ਸਾਗਰ ਮਹਿ ਬੋਹਿਥ ਪਾਇਓ ਹਰਿ ਨਾਨਕ, ਕਰੀ ਕਿਰਪਾ ਕਿਰਪਾਲੇ।
ਕਹਿੰਦੇ ਇਸ ਸੰਸਾਰ ਤੋਂ ਤਰਨ ਵਾਸਤੇ ਵੀ ਤੈਨੂੰ ਜਹਾਜ਼ ਦੀ ਲੋੜ ਹੈ। ਉਹ ਜਹਾਜ਼ ਹੈ ਪਰਮੇਸ਼ਰ ਦਾ ਨਾਮ। ਆ ਸੰਸਾਰ ਤੋਂ ਪਾਰ ਲੰਘਣਾ ਨਾ ਤੇ ਪਰਮੇਸ਼ਰ ਦੇ ਨਾਮ ਰੂਪ ਜਹਾਜ਼ ਤੇ ਤੈਨੂੰ ਸਵਾਰ ਹੋਣਾ ਹੀ ਪੈਣਾ ਹੈ। ਨਾਮ ਤੋਂ ਬਿਨਾਂ ਤੂੰ ਇਸ ਸੰਸਾਰ ਤੋਂ ਪਾਰ ਨਹੀਂ ਲੰਘ ਸਕਦਾ। ਇਸ ਸੰਸਾਰ ਦੇ ਵਿੱਚ ਇਹ ਗੋਤੇ ਖਾਵੇਂਗਾ, ਨਰਕਾਂ ਵਿੱਚ ਸੜਨਾ ਪਵੇਗਾ। ਸਤਿਗੁਰੂ ਜੀ ਕਹਿੰਦੇ ਇਸੇ ਤਰ੍ਹਾਂ ਸੰਸਾਰ ਤੋਂ ਪਾਰ ਲੰਘਣਾ ਹੈ, ਇਹ ਸਾਗਰ ਤੋਂ। ਦੁਨਿਆਵੀ ਤੌਰ ਤੇ ਆਪਾਂ ਦੇਖਦੇ ਨਾ, ਸਮੁੰਦਰ ਪਾਰ ਕਰਨਾ ਹੋਵੇ ਤੇ ਜਹਾਜ਼ ਦੀ ਲੋੜ ਹੁੰਦੀ ਹੈ। ਜਿਹੜਾ ਜਹਾਜ਼ ਤੇ ਸਵਾਰ ਹੋ ਜਾਂਦਾ ਹੈ, ਉਹ ਸਮੁੰਦਰ ਦੇ ਉੱਪਰ ਦੀ ਉੱਡ ਕੇ ਲੰਘ ਜਾਂਦਾ ਹੈ, ਦੇਸ਼ਾਂ ਵਿਦੇਸ਼ਾਂ ਵਿੱਚ ਚਲਿਆ ਜਾਂਦਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਜੇ ਤੂੰ ਇਸ ਸੰਸਾਰ ਤੋਂ ਪਾਰ ਲੰਘਣਾ ਹੈ ਤੇ ਨਾਮ ਰੂਪ ਜਹਾਜ਼ ਤੇ ਸਵਾਰ ਹੋ ਜਾ। ਨਾਨਕ ਨਾਮ ਜਹਾਜ਼ ਹੈ ਚੜ੍ਹੇ ਸੋ ਤਰੇ ਪਾਰ। ਜਿਹੜੇ ਨਾਮ ਰੂਪ ਜਹਾਜ਼ ਤੇ ਸਵਾਰ ਹੋ ਗਏ, ਉਹਨਾਂ ਨੇ ਪਾਰ ਲੰਘ ਜਾਣਾ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਸਾਗਰ ਮੈਂ ਬੋਹਿਥ ਪਾਇਓ ਹਰਿ ਨਾਨਕ। ਸਾਗਰ ਕਹਿੰਦੇ ਸਮੁੰਦਰ ਨੂੰ, ਇਸ ਸੰਸਾਰ ਦੇ ਵਿੱਚ, ਸੰਸਾਰ ਰੂਪ ਸਮੁੰਦਰ ਦੇ ਵਿੱਚ ਬੋਹਿਥ ਕਹਿੰਦੇ ਜਹਾਜ਼ ਨੂੰ, ਨਾਮ ਰੂਪ ਜਹਾਜ਼ ਹੀ ਤੈਨੂੰ ਪਾਰ ਲੰਘਾ ਸਕਦਾ ਹੈ। ਸਾਗਰ ਮਹਿ ਬੋਹਿਥ ਪਾਇਓ ਹਰ ਨਾਨਕ, ਹਰੀ ਦੇ ਨਾਮ ਰੂਪ ਜਹਾਜ਼ ਤੇ ਸਵਾਰ ਹੋ ਜਾ। ਕਰੀ ਕਿਰਪਾ ਕਿਰਪਾਲੇ, ਇਹ ਦਾਤ ਮੰਗਿਆ ਕਰ ਗੁਰੂ ਤੋਂ। ਸਤਿਗੁਰੂ ਜੀ ਸਾਨੂੰ ਨਾਮ ਦਾ ਕਿਣਕਾ ਦੇ ਕੇ ਸਾਨੂੰ ਵੀ ਤਾਰ ਦੇ, ਸਾਡੇ ਤੇ ਵੀ ਕਿਰਪਾ ਕਰਕੇ ਤੇ ਸਾਡੇ ਅੰਦਰ ਵੀ ਤੇਰਾ ਨਾਮ ਵਸ ਜਾਵੇ, ਅਸੀਂ ਵੀ ਤੇਰੇ ਨਾਮ ਦਾ ਸਹਾਰਾ ਲਈਏ, ਸਾਨੂੰ ਵੀ ਨਾਮ ਦੀ ਦਾਤ ਦੇ ਦਿਓ, ਕਿਰਪਾ ਕਰੋ ਸਤਿਗੁਰੂ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖ ਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਹੈ। ਸਤਿਗੁਰੂ ਜੀ ਇਹੀ ਉਪਦੇਸ਼ ਕਰਦੇ ਹੋ, ਪ੍ਰਮਾਤਮਾ ਨੂੰ ਸਦਾ ਸਿਮਰਦੇ ਰਹੀਏ, ਆਪਣੇ ਸਵਾਸਾਂ ਨੂੰ ਸਫਲੇ ਕਰਦੇ ਰਹੀਏ। ਜਿਹੜਾ ਪਰਮੇਸ਼ਰ ਦਾ ਨਾਮ ਲੋਕ ਤੇ ਪਰਲੋਕ ਵਿੱਚ ਸਹਾਇਤਾ ਕਰਦਾ ਹੈ, ਰੂਹ ਦਾ ਸਹਾਈ ਹੁੰਦਾ ਹੈ, ਉਸ ਨਾਮ ਨੂੰ ਸਿਮਰੀਏ ਜਿਹੜਾ ਕਦੇ ਵੀ ਖਤਮ ਨਹੀਂ ਹੁੰਦਾ, ਜਿਹੜਾ ਸਾਨੂੰ ਕਦੇ ਸਾਡਾ ਸਾਥ ਨਹੀਂ ਛੱਡਦਾ, ਜਿਹਨੂੰ ਅੱਗ ਸਾੜ ਨਹੀਂ ਸਕਦੀ, ਪਾਣੀ ਡੋਬ ਨਹੀਂ ਸਕਦਾ, ਚੋਰ ਚੁਰਾ ਨਹੀਂ ਸਕਦਾ। ਐਸੇ ਨਾਮ ਦਾ ਸਹਾਰਾ ਲਈਏ ਤਾਂ ਹੀ ਜੀਵਨ ਸਫਲ ਹੈ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖ ਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਹੈ ਜੀ। ਗਲਤੀਆਂ ਭੁੱਲਾਂ ਦੀ ਖਿਮਾ।